ਅਸੀਂ ਵੀ ਹਿਮਾਚਲ ਦੇ ਮੰਦਿਰਾਂ ਦੇ ਜਾਂਦੇ ਸੀ, ਇੱਥੇ ਸਿੱਧ ਪੀਠ ਉਹਨਾਂ ਨੇ ਲਿਆਂਦਾ। ਹੁਣ ਇੱਥੇ ਆਉਣਾ ਸਾਡੇ ਲਈ ਥੋੜ੍ਹਾ ਆਸਾਨ ਪੈਂਦਾ ਔਰ ਵਧੀਆ ਰਹਿੰਦਾ।
ਮਾਤਾ ਬਗਲਾ ਮੁਖੀ ਨੂੰ ਸਾਰੇ ਅਸੀਂ ਆਪਣੇ ਆਪਣੇ ਪਰਿਵਾਰਿਕ ਸ਼ਾਂਤੀ ਵਾਸਤੇ ਤੇ ਬਗਲਾ ਮੁਖੀ ਮਾਤਾ ਨੂੰ ਸ਼ਤਰੂ ਦਾ ਨਾਸ਼ ਕਰਨ ਵਾਸਤੇ ਵੀ ਲੋਕੀ ਮੰਨਦੇ ਨੇ।
ਅਸੀਂ ਮਾਤਾ ਬਗਲਾ ਮੁਖੀ ਜੀ ਜਾਂਦੇ ਰਹਿੰਦੇ ਹਿਮਾਚਲ ਪ੍ਰਦੇਸ਼, ਤੇ ਉੱਥੇ ਸਾਨੂੰ ਜਿਹੜੀ ਵਾਈਬਸ ਫੀਲ ਹੋ ਰਹੀਆਂ ਸੀਗੀਆਂ, ਸਾਨੂੰ ਇਹ ਕਿ ਸਾਨੂੰ ਵੀ ਇੱਥੇ ਉਹੀ ਸੇਮ ਫੀਲ ਹੋਏਗਾ, ਤੇ ਅੰਦਰ ਐਂਟਰੀ ਵੇਲੇ ਸਾਨੂੰ ਉੱਦਾਂ ਫੀਲ ਹੋਇਆ ਵੀ।
मैं इस यज्ञ के बारे में कहूँगी, मैं फर्स्ट टाइम I तो मेरा जो मैंने इनसे मांगा, मुझे इन्होंने तीन दिन के अंदर अंदर दे दिया था।
अंदर से ही फीलिंग आती है कि हम यहीं पे बैठे रहें, बस सारा दिन यहीं पे रहें हम।
ਇਹਨਾਂ ਦੇ ਵਿੱਚ ਹੈ ਕਿ ਕੋਈ ਵੀ ਤੁਹਾਡੇ ਤੇ ਕੋਈ ਦੁੱਖ, ਕਲੇਸ਼, ਦਲਿੱਦਰਤਾ ਜਾਂ ਬੇਸਿਕਲੀ ਕਹਿੰਦੇ ਕੋਈ ਕੋਰਟ ਕਚਹਿਰੀ ਦਾ ਜਾਂ ਕਿਸੇ ਦੁਸ਼ਮਣ ਦਾ ਕੀਤਾ ਕਰਾਇਆ ਹੁੰਦਾ, ਤੇ ਉਹਦੇ ਵਿੱਚ ਜਿਹੜਾ ਕਿ ਸਾਨੂੰ ਦਿਖਦਾ ਨਹੀਂ, ਸਮਝ ਨਹੀਂ ਆਉਂਦੀ, ਪਤਾ ਨਹੀਂ ਲੱਗਦਾ, ਇਨਸਾਨ ਪਰੇਸ਼ਾਨ ਰਹਿੰਦਾ, ਤੇ ਉਹਦੇ ਵਿੱਚ ਇਹਨਾਂ ਦਾ ਆਸ਼ੀਰਵਾਦ ਲੈ ਕੇ ਉਹ ਦਰਿਦਰਤਾ, ਦੁੱਖ, ਕਲੇਸ਼ ਦੂਰ ਹੁੰਦੇ ਆਏ ਨੇ, ਹੁੰਦੇ ਆਏ ਨੇ ਤੇ ਲੋਕ ਆਉਂਦੇ ਨੇ ਜੀ। ਸਰ, ਮਾਂ ਬਗਲਾ ਮੁਖੀ ਜੀ ਦੀ ਸ਼ਰਧਾ ਬਹੁਤ ਹੈ ਲੋਕਾਂ ਵਿੱਚ। ਅਸੀਂ ਵੀ ਹਿਮਾਚਲ ਦੇ ਮੰਦਿਰਾਂ ਦੇ ਜਾਂਦੇ ਸੀ, ਇੱਥੇ ਸਿੱਧ ਪੀਠ ਉਹਨਾਂ ਨੇ ਲਿਆਂਦਾ। ਹੁਣ ਇੱਥੇ ਆਉਣਾ ਸਾਡੇ ਲਈ ਥੋੜ੍ਹਾ ਆਸਾਨ ਪੈਂਦਾ ਔਰ ਵਧੀਆ ਰਹਿੰਦਾ। ਇੱਥੇ ਬਹੁਤ ਵਧੀਆ ਆਯੋਜਨ ਕੀਤਾ ਜਾਂਦਾ ਹੈ। ਪਿਛਲੇ ਸਾਲ ਵੀ ਇੱਥੇ ਯੱਗ ਹੋਇਆ ਸੀ ਜੀ, ਉਹ ਵੀ ਮੈਂ ਅਟੈਂਡ ਕੀਤਾ ਸੀ। ਇਸ ਸਾਲ ਵੀ ਬਹੁਤ ਵਧੀਆ ਯੱਗ ਹੈ, ਤੁਸੀਂ ਦੇਖ ਹੀ ਰਹੇ ਹੋ ਕਿੰਨਾ ਵਧੀਆ ਲੋਕਾਂ ਦੀ ਸ਼ਰਧਾ ਭਾਵਨਾ, ਜੋ ਇੰਨੀ ਦੂਰ ਜਾ ਕੇ ਮੱਥਾ ਟੇਕਦੇ ਸੀਗੇ, ਉਹ ਉਹਨਾਂ ਨੂੰ ਲੁਧਿਆਣੇ ਵਿੱਚ ਮਿਲ ਜਾਂਦੀ ਹੈ। ਜਾਣ ਜਾਣ ਦਾ, ਆਉਣ ਦਾ ਉਹ ਜਿਹੜਾ ਟਾਈਮ ਹੈ ਉਹ ਬਚਦਾ, ਔਰ ਇੱਥੇ ਇਕੁਅਲੀ ਉਸੇ ਸਥਾਨ ਦੀ ਸੇਮ ਜੋਤ ਲਿਆ ਕੇ ਔਰ ਇੰਨੀ ਲੋਕਾਂ ਦੀ ਸੰਗਤ ਆ ਰਹੀ ਹੈ ਤੇ ਬਹੁਤ ਅੱਛਾ ਮਾਤਾ ਰਾਣੀ ਦਾ ਯੱਗ ਚੱਲ ਰਿਹਾ, ਜਿਹੜਾ ਕਿ ਦੋ ਸੌ ਪੱਚੀ ਘੰਟੇ ਚੱਲੇਗਾ। ਔਰ ਉਹ ਯੱਗ ਦੇ ਵਿੱਚ ਆਪਣਾ ਆ ਕੇ ਮਸਤਕ ਟੇਕ ਕੇ ਆਸ਼ੀਰਵਾਦ ਲੈਂਦੇ ਆ ਤੇ ਆਪਣੇ ਦੁੱਖ, ਕਲੇਸ਼, ਕਸ਼ਟ ਕਟਵਾਉਂਦੇ।
ਮਾਂ ਬਗਲਾ ਮੁਖੀ ਦੀ ਜਿਹੜੀ ਕਿਰਪਾ ਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਮਾਂ ਬਗਲਾ ਮੁਖੀ ਇੱਕ ਬਹੁਤ ਜਾਰੀ ਮਾਤਾ ਜੀ ਮੰਨੇ ਗਏ ਨੇ। ਇਹਨਾਂ ਦੇ ਵਿੱਚ ਹੈ ਕਿ ਕੋਈ ਵੀ ਤੁਹਾਡੇ ਤੇ ਕੋਈ ਦੁੱਖ, ਕਲੇਸ਼, ਦਲਿੱਦਰਤਾ ਜਾਂ ਬੇਸਿਕਲੀ ਕਹਿੰਦੇ ਕੋਈ ਕੋਰਟ ਕਚਹਿਰੀ ਦਾ ਜਾਂ ਕਿਸੇ ਦੁਸ਼ਮਣ ਦਾ ਕੀਤਾ ਕਰਾਇਆ ਹੁੰਦਾ, ਤੇ ਉਹਦੇ ਵਿੱਚ ਜਿਹੜਾ ਕਿ ਸਾਨੂੰ ਦਿਖਦਾ ਨਹੀਂ, ਸਮਝ ਨਹੀਂ ਆਉਂਦੀ, ਪਤਾ ਨਹੀਂ ਲੱਗਦਾ, ਇਨਸਾਨ ਪਰੇਸ਼ਾਨ ਰਹਿੰਦਾ, ਤੇ ਉਹਦੇ ਵਿੱਚ ਇਹਨਾਂ ਦਾ ਆਸ਼ੀਰਵਾਦ ਲੈ ਕੇ ਉਹ ਦਰਿਦਰਤਾ, ਦੁੱਖ, ਕਲੇਸ਼ ਦੂਰ ਹੁੰਦੇ ਆਏ ਨੇ, ਹੁੰਦੇ ਆਏ ਨੇ ਤੇ ਲੋਕ ਆਉਂਦੇ ਨੇ ਜੀ। ਇਹ ਪ੍ਰਤੱਖ ਹੈ, ਹੁੰਦਾ ਆਇਆ। ਕਾਫੀ ਲੋਕਾਂ ਨੂੰ ਮੈਂ ਮਿਲਿਆ ਜਿਹੜੇ ਇਹੀ ਗੱਲ ਕਹਿੰਦੇ ਨੇ ਕਿ ਸਾਡੇ ਤੇ ਬੜੀ ਪ੍ਰੋਬਲਮ ਸੀਗੀਆਂ, ਉਹ ਦੂਰ ਹੋਈਆਂ। ਤੇ ਅੱਜ ਦੀ ਡੇਟ ਦੇ ਵਿੱਚ ਜਿਹੜਾ ਤੁਹਾਡਾ ਪ੍ਰੋਬਲਮ ਦੂਰ ਕਰ ਸਕਦਾ, ਉਸ ਤੋਂ ਵੱਡਾ ਰੱਬ ਤਾਂ ਕੋਈ ਵੀ ਨਹੀਂ।
ਤਾਂ
ਜੀ ਮਾਤਾ ਦਾ ਯੱਗ ਜਿਹੜਾ ਕਿ ਦੋ ਸੌ ਪੱਚੀ ਘੰਟਿਆਂ ਵਾਸਤੇ ਕਰਾਇਆ ਜਾ ਰਿਹਾ ਹੈ, ਇਹ ਪੱਖੋਵਾਲ ਰੋਡ ਤੇ ਸਿੰਗਲਾ ਇਨਕਲੇਵ ਦੇ ਅੰਦਰ। ਇਹਦੇ ਵਿੱਚ ਜਿਹੜੇ ਮਾਤਾ ਬਗਲਾ ਮੁਖੀ ਨੂੰ ਸਾਰੇ ਅਸੀਂ ਆਪਣੇ ਆਪਣੇ ਪਰਿਵਾਰਿਕ ਸ਼ਾਂਤੀ ਵਾਸਤੇ ਤੇ ਬਗਲਾ ਮੁਖੀ ਮਾਤਾ ਨੂੰ ਸ਼ਤਰੂ ਦਾ ਨਾਸ਼ ਕਰਨ ਵਾਸਤੇ ਵੀ ਲੋਕੀ ਮੰਨਦੇ ਨੇ। ਹਾਂਜੀ ਹਾਂਜੀ।
ਇੱਥੇ ਆ ਕੇ ਕੀ ਫੀਲ ਕਰਦੇ ਹੋ ਤੁਸੀਂ?
ਬਹੁਤ ਪੋਜ਼ਿਟਿਵ ਐਨਰਜੀ ਹੈ ਜੀ, ਆਪਾਂ ਯੱਗ 'ਚ ਆਹੂਤੀ ਕਰਨ ਦੇਣ ਆਏ ਹਾਂ। ਹਾਂਜੀ।
ਹਾਂਜੀ ਮੈਡਮ, ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਮਾਤਾ ਬਗਲਾ ਮੁਖੀ ਜੀ ਜਾਂਦੇ ਰਹਿੰਦੇ ਹਿਮਾਚਲ ਪ੍ਰਦੇਸ਼, ਤੇ ਉੱਥੇ ਸਾਨੂੰ ਜਿਹੜੀ ਵਾਈਬਸ ਫੀਲ ਹੋ ਰਹੀਆਂ ਸੀਗੀਆਂ, ਸਾਨੂੰ ਇਹ ਕਿ ਸਾਨੂੰ ਵੀ ਇੱਥੇ ਉਹੀ ਸੇਮ ਫੀਲ ਹੋਏਗਾ, ਤੇ ਅੰਦਰ ਐਂਟਰੀ ਵੇਲੇ ਸਾਨੂੰ ਉੱਦਾਂ ਫੀਲ ਹੋਇਆ ਵੀ।
ਜਿਹੜਾ ਇਹ ਯੱਗ ਹੋ ਰਿਹਾ ਹੈ, ਯੱਗ ਦੇ ਬਾਰੇ ਕੀ ਕਹਿਣਾ ਚਾਹੋਗੇ?
ਇਹਦੇ ਇਹੀ ਹੈ ਕਿ ਅਖੰਡ ਹੈ, ਤੇ ਇਹੀ ਅਸੀਂ ਜੀਵਨ 'ਚ ਵੀ ਇਹੀ ਸਿੱਖਿਆ ਮਿਲਦੀ ਹੈ ਕਿ ਜੀਵਨ 'ਚ ਵੀ ਜੋ ਕੰਮ ਲਾਈਕ ਇੱਕ ਅਖੰਡ ਹੁੰਦਾ ਹੈ, ਕੰਸਿਸਟੈਂਸੀ ਜਿਹੜੀ ਅਸੀਂ ਪੜ੍ਹਦੇ ਵੀ ਹਾਂ ਹਰ ਜਗ੍ਹਾ ਕਿ ਕੰਸਿਸਟੈਂਸੀ ਜ਼ਿਆਦਾ ਮਹੱਤਵਪੂਰਨ ਹੈ ਪਰਫੈਕਸ਼ਨ ਤੋਂ, ਤੇ ਉਹੀ ਚੀਜ਼ ਇੱਥੇ ਅਖੰਡ ਤੋਂ ਪਤਾ ਲੱਗਦੀ ਹੈ ਕਿ ਅਖੰਡ ਅੱਗੇ ਹੋ ਰਿਹਾ ਨਾ, ਇਸ ਕਰਕੇ।
पहले तो मैं सबको कहूँगी जय माता दी। मैं इस मंदिर में आई थी, पहले मेरा थोड़ा सा इशू चल रहा था मेरी लाइफ में, बट मैं इस यज्ञ के बारे में कहूँगी, मैं फर्स्ट टाइम I तो मेरा जो मैंने इनसे मांगा मुझे इन्होंने तीन दिन के अंदर अंदर दे दिया था। ठीक है, यहाँ आके बहुत शांति मिलती है, बहुत सुकून मिलता है, जो हमारी दुख होते हैं वो भी कट जाते हैं, बिल्कुल बिल्कुल रिलैक्स हो जाता है बंदा यहाँ पे आके।
मुझे भी यहाँ पे आके बहुत अच्छा लगता है। मेरी मम्मा की तबीयत।
ਜੈ ਮਾਂ ਬਗਲਾ ਮੁਖੀ। ਦੋ ਸੌ ਪੱਚੀ ਘੰਟੇ ਅਖੰਡ ਮਹਾਯੱਗ ਦੀ ਅੱਜ
ये तो हमारे पहले से ही मन है यहाँ पे आने का, अब काफ़ी टाइम से हम आ रहे हैं यहाँ पे। मुझे इस यज्ञ में बहुत अच्छा लगता है यहाँ पे आने और अंदर से ही फीलिंग आती है कि हम यहीं पे बैठे रहें, बस सारा दिन यहीं पे रहें हम। ये दिल रहता है कि यहीं पे बैठे रहें बस, और कुछ नहीं। Thank you.